ਪਿਆਰੇ ਵਿਦਿਆਰਥੀਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਹੈ। ਵਿਦਿਆਰਥੀਓ, ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਜਮਾਤ 9ਵੀਂ, ਪਾਠ ਚੌਥਾ, ਪੰਜਾਬੀ ਲੋਕ ਖੇਡਾਂ। ਇਸ ਪਾਠ ਦਾ ਅੱਜ ਅਸੀਂ ਚੌਥਾ ਭਾਗ ਪੜ੍ਹਨ ਜਾ ਰਹੇ ਹਾਂ। ਇਹ ਪਾਠ ਅਸੀਂ ਪੂਰਾ ਪੜ੍ਹ ਲਿਆ ਸੀ, ਇਸ ਦੇ ਪ੍ਰਸ਼ਨ ਉੱਤਰ ਹਜੇ ਤੱਕ ਰਹਿੰਦੇ ਹਨ, ਤਾਂ ਇਸ ਵੀਡੀਓ ਵਿੱਚ ਅਸੀਂ ਪ੍ਰਸ਼ਨ ਉੱਤਰ ਪੜ੍ਹਾਂਗੇ। ਤਾਂ ਸਾਡਾ ਪਹਿਲਾ ਪ੍ਰਸ਼ਨ ਹੈ, ਪਿੱਠੂ ਦੀ ਖੇਡ ਸਮੱਗਰੀ ਬਾਰੇ ਤੁਸੀਂ ਕੀ ਜਾਣਦੇ ਹੋ? ਤਾਂ ਪਿੱਠੂ ਖੇਡ ਬਾਰੇ ਅਸੀਂ ਦੱਸਣਾ ਹੈ। ਤਾਂ ਪਿੱਠੂ ਖੇਡ ਲਈ ਸਾਨੂੰ ਗੇਂਦ ਅਤੇ ਠਿੱਕਰੀਆਂ ਦੀ ਜ਼ਰੂਰਤ ਹੁੰਦੀ ਹੈ। ਇਹ ਠਿੱਕਰੀਆਂ ਜਾਂ ਤਾਂ ਮਿੱਟੀ ਦੇ ਟੁੱਟੇ ਹੋਏ ਘੜੇ ਦੀਆਂ ਹੁੰਦੀਆਂ ਹਨ ਜਾਂ ਲੱਕੜ ਦੀਆਂ ਵੀ ਹੁੰਦੀਆਂ ਹਨ। ਤਾਂ ਇਹ ਪਿੱਠੂ ਖੇਡ ਬਾਰੇ ਸੀ। ਹੁਣ ਸਾਡਾ ਦੂਜਾ ਪ੍ਰਸ਼ਨ ਹੈ, ਸ਼ੇਰ ਬੱਕਰੀ ਖੇਡ ਵਿੱਚ ਸ਼ੇਰ ਬਣੀ ਲੜਕੀ ਕੀ ਕਹਿੰਦੀ ਹੈ ਅਤੇ ਆਜੜੀ ਕੀ ਜਵਾਬ ਦਿੰਦਾ ਹੈ? ਤਾਂ ਇਸ ਪ੍ਰਸ਼ਨ ਦਾ ਉੱਤਰ ਅਸੀਂ ਪਾਠ ਦੇ ਅਨੁਸਾਰ ਦੇਵਾਂਗੇ ਕਿ ਸ਼ੇਰ ਬਣੀ ਲੜਕੀ ਕੀ ਕਹਿੰਦੀ ਹੈ। ਤਾਂ ਸ਼ੇਰ ਬੱਕਰੀ ਖੇਡ ਵਿੱਚ ਸ਼ੇਰ ਬਣੀ ਲੜਕੀ ਕਹਿੰਦੀ ਹੈ ਕਿ ਰਾਜਾ ਮੰਗੇ ਬੱਕਰੀ, ਮੈਂ ਬੱਕਰੀ ਲੈ ਜਾਣੀ ਆ। ਅੱਗੋਂ ਆਜੜੀ ਕੀ ਜਵਾਬ ਦਿੰਦਾ ਹੈ? ਇੱਕੋ ਮੇਰੀ ਬੱਕਰੀ, ਮੈਂ ਕਿੱਲੇ 'ਤੇ ਬਿਠਾਉਣੀ ਆ। ਸਾਡਾ ਤੀਜਾ ਪ੍ਰਸ਼ਨ ਹੈ, ਕੋਟਲਾ ਛਪਾਕੀ ਵਿੱਚ ਕਿਹੜਾ ਗੀਤ ਗਾਇਆ ਜਾਂਦਾ ਹੈ? ਤਾਂ ਕੋਟਲਾ ਛਪਾਕੀ ਖੇਡ ਵਿੱਚ ਗੀਤ ਗਾਇਆ ਜਾਂਦਾ ਹੈ, ਕੋਟਲਾ ਛਪਾਕੀ ਜੁੰਮੇ ਰਾਤ ਆਈ ਜੇ, ਜਿਹੜਾ ਅੱਗੇ ਪਿੱਛੇ ਝਾਕੇ ਉਹਦੀ ਸ਼ਾਮਤ ਆਈ ਏ। ਇਹ ਗੀਤ ਗਾਇਆ ਜਾਂਦਾ ਹੈ। ਸਾਡਾ ਚੌਥਾ ਪ੍ਰਸ਼ਨ ਹੈ, ਲੋਕ ਖੇਡਾਂ ਵਿੱਚ ਆਪਣੀ ਵਾਰੀ ਨਿਰਧਾਰਤ ਕਰਨ ਲਈ ਕੀ ਕੀਤਾ ਜਾਂਦਾ ਹੈ? ਤਾਂ ਲੋਕ ਖੇਡਾਂ ਵਿੱਚ ਆਪਣੀ ਵਾਰੀ ਨਿਰਧਾਰਤ ਕਰਨ ਲਈ ਜੋ ਨਿਯਮ ਬਣਿਆ ਹੋਇਆ ਹੈ, ਉਸ ਨਿਯਮ ਨੂੰ ਪੁੱਗਣਾ ਕਹਿੰਦੇ ਹਨ। ਸਾਡਾ ਪੰਜਵਾਂ ਪ੍ਰਸ਼ਨ ਹੈ, ਪਾਸਾ ਚੌਪੜ ਖੇਡ ਦਾ ਸਮਾਂ ਕਦੋਂ ਦਾ ਹੈ, ਸਿੱਧ ਕਰੋ। ਤਾਂ ਪਾਸਾ ਚੌਪੜ ਖੇਡ ਮਹਾਭਾਰਤ ਦੇ ਸਮੇਂ ਤੋਂ ਮੰਨੀ ਜਾਂਦੀ ਹੈ। ਕੌਰਵ ਅਤੇ ਪਾਂਡਵ ਦੇ ਟਾਈਮ ਤੋਂ ਇਹ ਖੇਡ ਚੱਲੀ ਆ ਰਹੀ ਹੈ। ਸਾਡਾ ਅਗਲਾ ਪ੍ਰਸ਼ਨ ਹੈ, ਪ੍ਰਸ਼ਨ ਨੰਬਰ 6, ਖੇਡਾਂ ਦਾ ਕੀ ਮਹੱਤਵ ਹੈ? ਤਾਂ ਖੇਡਾਂ ਜੀਵਨ ਦਾ ਮਹੱਤਵਪੂਰਨ ਅੰਗ ਹਨ।
ਖੇਡਾਂ ਨਾਲ ਮਨੁੱਖ ਦਾ ਸਰੀਰਕ ਵਿਕਾਸ ਹੁੰਦਾ ਹੈ। ਖੇਡਾਂ ਮਨੁੱਖ ਦੇ ਨੂੰ ਚੁਸਤ, ਫੁਰਤੀਲਾ ਅਤੇ ਤੰਦਰੁਸਤ ਰੱਖਦੀਆਂ ਹਨ। ਸਾਡਾ ਅਗਲਾ ਪ੍ਰਸ਼ਨ ਹੈ, ਕਬੱਡੀ ਅਤੇ ਸੌਂਚੀ ਪੱਕੀ ਵਿੱਚ ਕੀ ਫਰਕ ਹੈ? ਤਾਂ ਸਭ ਤੋਂ ਪਹਿਲਾਂ ਅਸੀਂ ਕਬੱਡੀ ਬਾਰੇ ਦੱਸਾਂਗੇ। ਦੋ ਟੋਲੀਆਂ ਵਿੱਚ ਖੇਡੀ ਜਾਣ ਵਾਲੀ ਇਸ ਖੇਡ ਵਿੱਚ ਇੱਕ ਟੋਲੀ ਦਾ ਖਿਡਾਰੀ ਕਬੱਡੀ ਕਬੱਡੀ ਕਰਦਾ ਦੂਜੀ ਟੋਲੀ ਦੇ ਖਿਡਾਰੀਆਂ 'ਤੇ ਧਾਵਾ ਬੋਲਦਾ ਹੈ ਅਤੇ ਦੂਜੀ ਟੋਲੀ ਦੇ ਖਿਡਾਰੀਆਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ ਹੈ। ਇਸ ਵਿੱਚ ਉਹ ਖਿਡਾਰੀ ਦੇ ਕਿਸੇ ਵੀ ਅੰਗ ਨੂੰ ਛੂਹ ਸਕਦਾ ਹੈ ਅਤੇ ਉਸ ਨੂੰ ਆਪਣਾ ਸਾਹ ਵੀ ਟੁੱਟਣ ਤੋਂ ਰੋਕਣਾ ਹੁੰਦਾ ਹੈ। ਸੌਂਚੀ ਪੱਕੀ ਵਿੱਚ ਕੀ ਹੁੰਦਾ ਹੈ? ਸੌਂਚੀ ਪੱਕੀ ਖੇਡ ਵਿੱਚ ਦਰਸ਼ਕਾਂ ਦੇ ਘੇਰੇ ਵਿੱਚ ਮਿੱਟੀ ਦੇ ਢੇਰ 'ਚ ਗੱਡੀ ਡਾਂਗ 'ਤੇ ਲਾਲ ਝੰਡੀ ਬੰਨ੍ਹੀ ਹੁੰਦੀ ਹੈ। ਇਸ ਵਿੱਚ ਇੱਕ ਖਿਡਾਰੀ ਨੇ ਦੂਜੇ ਖਿਡਾਰੀ ਦੀ ਸਿਰਫ ਛਾਤੀ ਨੂੰ ਹੀ ਛੂਹਣਾ ਹੁੰਦਾ ਹੈ ਅਤੇ ਦੂਜੇ ਖਿਡਾਰੀ ਨੇ ਵੀ ਧਾਵਾ ਬੋਲਣ ਵਾਲੇ ਖਿਡਾਰੀ ਨੂੰ ਨੀਵੀਂ ਵੀਣੀ ਤੋਂ ਹੀ ਫੜਨਾ ਹੁੰਦਾ ਹੈ। ਇਸ ਵਿੱਚ ਸਾਹ ਟੁੱਟਣ ਦੀ ਕੋਈ ਪ੍ਰਕਿਰਿਆ ਨਹੀਂ ਹੁੰਦੀ। ਜਿਵੇਂ ਕਿ ਕਬੱਡੀ 'ਚ ਸਾਹ ਟੁੱਟਣ ਤੱਕ ਹੁੰਦਾ ਹੈ, ਉਸ ਪ੍ਰਕਾਰ ਸੌਂਚੀ ਪੱਕੀ ਵਿੱਚ ਨਹੀਂ ਹੁੰਦਾ। ਤਾਂ ਵਿਦਿਆਰਥੀਓ, ਇਸ ਪਾਠ ਦੇ ਪ੍ਰਸ਼ਨ ਉੱਤਰ ਅਸਾਂ ਕਰ ਲਏ ਹੈ। ਫਿਰ ਮਿਲਦੇ ਹਾਂ ਅਗਲੇ ਵੀਡੀਓ ਵਿੱਚ। ਧੰਨਵਾਦ।